ਪਿਛਲੇ ਕਾਫੀ ਸਮੇਂ ਤੋਂ ਸ਼ਮਸ਼ਾਨਘਾਟ ਭੂਆ ਧਮੜੀ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਰੁਕੇ ਪਏ ਸੀਵਰੇਜ ਦੇ ਕੰਮ ਨੂੰ ਸ਼ੁਰੂ ਕਰਵਾਇਆ ਗਿਆ। ਇਸ ਕੰਮ ਦੀ ਸ਼ੁਰੂਆਤ ਕਰਵਾਉਣ ਲਈ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਐਮਪੀ ਕੋਟੇ ਵਿੱਚੋਂ ਸ਼ਮਸ਼ਾਨ ਘਾਟ ਦੀ ਕਮੇਟੀ ਦੇ ਕਹਿਣ ਤੇ ਗ੍ਰਾਂਟ ਜਾਰੀ ਕੀਤੀ ਹੈ। ਇਸ ਦੌਰਾਨ ਸੋਮ ਪ੍ਰਕਾਸ਼ ਨੇ ਇਸ ਕੰਮ ਦੀ ਸ਼ੁਰੂਆਤ ਟੱਕ ਲਗਾ ਕੇ ਕੀਤੀ। ਉਹਨਾਂ ਨਾਲ ਕਮੇਟੀ ਮੈਂਬਰਾਂ ਤੋਂ ਇਲਾਵਾ ਸਾਬਕਾ ਮੇਅਰ ਅਰੁਣ ਖੋਸਲਾ, ਪਰਮਜੀਤ ਸਿੰਘ ਚਾਚੋਕੀ ਤੇ ਹੋਰ ਪਤਵੰਤੇ ਵੀ ਮੌਜੂਦ ਸਨ। ਇਸ ਮੌਕੇ ਗੱਲਬਾਤ ਕਰਦਿਆਂ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੇ ਕਿਹਾ ਕਿ ਇਹ ਕੰਮ ਪਿਛਲੇ ਕਾਫੀ ਸਮੇਂ ਤੋਂ ਰੁਕਿਆ ਪਿਆ ਸੀ, ਜਿਸ ਨੂੰ ਉਹਨਾਂ ਵੱਲੋਂ ਪੂਰਾ ਕਰਵਾਇਆ ਜਾ ਰਿਹਾ ਹੈ। ਉਹਨਾਂ ਆਖਿਆ ਕਿ ਸ਼ਹਿਰ ਅੰਦਰ ਹੋਰ ਵੀ ਜੋ ਕੰਮ ਰਹਿੰਦੇ ਹਨ, ਉਹਨਾਂ ਦੇ ਐਸਟੀਮੇਟ ਲਗਾਏ ਜਾਣ ਤਾਂ ਜੋ ਉਹ ਵੀ ਕੰਮ ਪੂਰੇ ਕਰਵਾਏ ਜਾ ਸਕਣ। ਉਹਨਾਂ ਸਾਰਿਆਂ ਨੂੰ ਇਸ ਕਾਰਜ ਲਈ ਹਾਰਦਿਕ ਵਧਾਈਆਂ ਦਿੱਤੀਆਂ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ। ਉਧਰ ਸਾਬਕਾ ਮੇਅਰ ਅਰੁਣ ਖੋਸਲਾ ਨੇ ਵੀ ਇਹ ਕੰਮ ਸ਼ੁਰੂ ਕਰਵਾਉਣ ਲਈ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਤੇ ਕਮੇਟੀ ਮੈਂਬਰਾਂ ਦਾ ਧੰਨਵਾਦ ਕੀਤਾ।
ਅੱਜ ਕਾਫੀ ਸਮੇਂ ਤੋਂ, ਲੰਬੇ ਸਮੇਂ ਤੋਂ ਮੰਗ ਸੀ ਕਿ ਭੂਆ ਧਮੜੀ ਕੋਲ ਜਿਹੜਾ ਸੀਵਰੇਜ ਰੁਕਿਆ ਪਿਆ, ਇਹਨੂੰ ਨਾਲ ਜੋੜਿਆ ਜਾਵੇ। ਅੱਜ ਮੈਨੂੰ ਖੁਸ਼ੀ ਹੈ ਕਿ ਮੈਂ ਐਮਪੀ ਫੰਡ ਵਿੱਚੋਂ ਪੈਸੇ ਦਿੱਤੇ ਨੇ, ਅੱਜ ਇਹ ਕੰਮ ਸ਼ੁਰੂ ਹੋ ਰਿਹਾ। ਮੇਰੇ ਵੱਲੋਂ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਹੋਰ ਵੀ ਜਿਹੜੇ ਕੋਈ ਕੰਮ ਰਹਿੰਦੇ ਆ, ਮੈਂ ਉਹਨਾਂ ਨੂੰ ਕਿਹਾ ਐਸਟੀਮੇਟ ਬਣਾਓ ਤਾਂ ਕਿ ਸਾਰੇ ਕੰਮ ਸ਼ੁਰੂ ਹੋ ਸਕਣ। ਕਾਰਪੋਰੇਸ਼ਨ ਦੇ ਬੇਸਿਕਲੀ ਕੰਮ ਹੈ, ਉਹਨਾਂ ਨੂੰ ਵੀ ਕਰਨੇ ਚਾਹੀਦੇ। ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ ਹੋਣ ਕਰਕੇ ਜਿਹੜੇ ਵੀ ਕੰਮ ਕਰ ਸਕਦਾ, ਮੈਨੂੰ ਸੰਤੁਸ਼ਟੀ ਹੈ। ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਬਾਦ।
ਅੱਜ ਸਾਡੇ ਮਾਨਨੀਯ ਸੋਮ ਪ੍ਰਕਾਸ਼ ਕੈਂਥ ਸ਼ਮਸ਼ਾਨ ਘਾਟ ਦਾ ਜਿਹੜਾ ਸੀਵਰੇਜ ਦਾ ਸੀ, ਸਾਡੇ ਛਿੰਦੀ ਜੀ ਪ੍ਰਧਾਨ ਆ ਇੱਥੇ ਦੇ ਸਾਰੇ ਸ਼ਮਸ਼ਾਨ ਘਾਟ ਦੇ, ਸਾਡੀ ਸਾਰੀ ਕਮੇਟੀ ਇੱਥੇ ਦੀ ਖੜੀ ਆ। ਮੈਂ ਆਪਣੇ ਵੱਲੋਂ ਮਾਨਨੀਯ ਸੋਮ ਪ੍ਰਕਾਸ਼ ਕੈਂਥ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸੀਵਰੇਜ ਬਹੁਤ ਚਿਰ ਤੋਂ ਦਾ ਕੰਮ ਰੁਕਿਆ ਹੋਇਆ ਸੀ। ਆ ਪਹਿਲ ਦੇ ਤੌਰ ਤੇ ਇਹਨਾਂ ਨੇ ਐਮਪੀ ਗ੍ਰਾਂਟ ਤੋਂ ਲੈ ਕੇ ਕੰਮ ਅੱਜ ਸ਼ੁਰੂ ਹੋ ਗਿਆ। ਸਾਡੇ ਇਕਬਾਲ ਜੀ ਠੇਕੇਦਾਰ ਆ। ਮੈਂ ਸਾਰੇ ਜਿੰਨੀ ਮੈਨੇਜਮੈਂਟ ਆ, ਛਿੰਦੀ ਭਾਈ ਸ਼ਮਸ਼ਾਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।